ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਸਵੇਰ ਸਵੇਰ ਦਾ ਟਾਈਮ ਆ, 5:30, 5:45 ਦਾ ਟਾਈਮ ਆ। ਦਿਨ ਦਾ ਦੇਖੋ ਕਿੰਨਾ ਫਰਕ ਪੈ ਗਿਆ ਹੁਣ। ਤੇ ਇੱਧਰ ਤੁਹਾਨੂੰ ਮੈਂ ਦਿਖਾ ਰਹੀ ਸੀ ਮੂਨ, ਤੇ ਇੱਧਰ ਚਿੜੀਆਂ ਥੋੜ੍ਹੀਆਂ ਥੋੜ੍ਹੀਆਂ ਆਵਾਜ਼ਾਂ ਆ ਰਹੀਆਂ ਹੋਣੀਆਂ ਤੁਹਾਨੂੰ ਵਿੱਚ। ਤੇ ਮਸ਼ੀਨ ਇੱਧਰ ਆਪਾਂ ਲਾਤੀ ਆ, ਠੀਕ ਆ। ਤੇ ਉੱਧਰ ਮੈਂ ਚੁੱਲ੍ਹੇ 'ਚ ਵੀ ਅੱਗ ਪਾਤੀ ਤੇ ਇੱਧਰ ਮਸ਼ੀਨ ਵੀ ਲਾਤੀ। ਬਸ ਹੁਣ ਮੈਂ ਝਾੜੂ ਲਾਉਣ ਲੱਗਦੀ ਸੀ ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਬਲੌਗ ਸ਼ੁਰੂ ਕਰ ਲਈਏ। ਤੇ ਸਵੇਰੇ ਸਵੇਰੇ ਤੇ ਮੈਂ ਨਾਲ ਦੀ ਨਾਲ ਇੱਥੇ ਪਹਿਲਾਂ ਵਾਕ ਵੀ ਕੀਤੀ ਆ ਤੇ ਬੜਾ ਵਧੀਆ ਲੱਗਦਾ ਸਵੇਰੇ ਸਵੇਰੇ ਇੱਥੇ ਗੇੜੇ ਕੱਢ ਕੇ। ਹੁਣ ਮੌਸਮ ਦਾ ਬਹੁਤ ਫਰਕ ਪੈ ਗਿਆ। ਤੇ ਇੱਧਰ ਦੇਖੋ ਮਸ਼ੀਨ ਆਪਣੀ ਚੱਲੀ ਜਾ ਰਹੀ ਆ, ਕੱਪੜੇ ਆਪਾਂ ਲਾ ਤੇ। ਹੁਣ ਤਾਂ ਅਰਲੀ ਮਾਰਨਿੰਗ ਹੀ ਧੋ ਦੇਣੀ ਹੁੰਦੀ ਆ ਮੈਂ, ਤੇ ਉਦੋਂ ਬਾਅਦ ਫਿਰ ਐਂ ਹੁੰਦਾ ਗਾ ਵੀ ਟਾਈਮ ਨਾਲ ਸੁੱਕ ਜਾਂਦੇ ਆ, ਟਾਈਮ ਨਾਲ ਹੀ ਰੱਖ ਦਈਦੇ ਆ। ਤੇ ਬਸ ਹੁਣ ਮੈਂ ਝਾੜੂ ਵਗੈਰਾ ਲਾਉਣ ਲੱਗਦੀ ਆ। ਤੇ ਸੀਰਤ ਦੇ ਪਾਪਾ ਹਜੇ ਪਏ ਆ ਸੁੱਤੇ, ਤੇ ਉਹਨਾਂ ਨੂੰ ਨਹੀਂ ਹਜੇ ਆਪਾਂ ਉਠਾਉਣਾ, ਹਜੇ ਨਹੀਂ ਆਪਾਂ ਉਹਨਾਂ ਨੂੰ ਉਠਾਉਂਦੇ। ਘੰਟਾ ਇੱਕ, ਓਨੇ ਟਾਈਮ 'ਚ ਆਪਾਂ ਝਾੜੂ ਪੋਚੇ ਖਿੱਚ ਦੇਣੇ ਆ।
ਇੱਧਰ ਫਿਰਦਾ ਮੇਰਾ ਗੁੱਗੂ, ਇੱਥੇ ਫਿਰਦਾ ਸੀਗਾ।
ਆਜੋ, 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 ਆਜੋ।
ਚਲੋ, ਚਲੋ ਚੱਲੀਏ, ਆਜੋ। ਆਜੋ।
ਲਿਆਓ ਇਹਨੂੰ ਇੱਧਰ।
ਐਂ ਤੁਰ ਕੇ ਦਿਖਾਓ, ਤੁਰ ਕੇ ਦਿਖਾਓ।
ਆਹ ਤੇ ਫਿਰ ਲੇਜ਼ ਲੈ ਕੇ ਦਊਂ।
ਫਿਰ ਲੇਜ਼ ਲੈ ਕੇ ਦੇਵਾਂਗਾ।
ਉਹ ਤੇ ਲੇਜ਼ ਲੈ ਕੇ ਦਊਂ।
ਉਂਗਲ ਫੜ ਲਓ, ਬਾਹਰ ਚੱਲਦੇ ਆਂ, ਆਜੋ। ਤੱਤਾ ਹੋਵੇ, ਤੱਤਾ, ਇਹ ਤੱਤਾ ਵਾ। ਉਹ ਪੌੜੀਆਂ ਚੜ੍ਹ ਜਾਓ, ਉਹ ਠੰਡੀਆਂ ਵਾ। ਉਹ ਪੌੜੀਆਂ ਚੜ੍ਹ ਜਾਓ, ਉਹ ਠੰਡੀਆਂ ਪੌੜੀਆਂ।
ਫਰੋਕ, ਫਰੋਕ, ਫਰੋਕ ਟੇਢੀ ਹੋ ਗਈ। ਲੈ।
ਆਜੋ, ਅੰਦਰ ਹੀ ਆਜੋ।
ਨਾ, ਅੰਦਰ ਵੀ ਨਹੀਂ ਜਾਣਾ, ਡਿੱਗ ਜਾਣਾ ਇਹਨੇ।
ਆਪੇ ਫੜ ਲੂੰਗੇ।
ਉਹ ਕਹਿੰਦੀ ਮੈਂ ਆਪੇ ਹੀ ਫੜ ਲੂੰ।
ਇੱਥੋਂ ਹੀ ਆ ਜਾਓ, ਇੱਥੋਂ ਹੀ ਆ ਜਾਓ।
ਲੈ। ਚਲੋ, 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 ਪੇਸ਼ੈਂਟ ਬੰਦੇ। ਇੱਕ ਪੇਸ਼ੈਂਟ ਭੁਗਤਾਤਾ, ਇੱਕ ਰਹਿ ਗਿਆ। ਉਧਰ ਪਰੇ ਆ ਗੱਡੀ, ਪਰੇ ਆਪਣੀ ਗੱਡੀ।
ਚਲੋ, ਚਲੋ।
The next day.
Hello ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਬਲੌਗ ਆਪਾਂ ਵੈਸੇ ਕੱਲ੍ਹ ਹੀ ਸ਼ੁਰੂ ਕਰ ਲਿਆ ਸੀਗਾ ਤੇ ਉਸੇ ਬਲੌਗ ਨੂੰ ਅੱਜ ਆਪਾਂ ਕੰਟੀਨਿਊ ਕਰ ਰਹੇ ਹਾਂ। ਕੱਲ੍ਹ ਗਏ ਸੀਗੇ ਆਪਾਂ ਸੀਰਤ ਦੀ ਮੈਡੀਸਿਨ ਵਗੈਰਾ ਲੈਣ, ਸੀਰਤ ਦੀ, ਸੀਰਤ ਦੇ ਪਾਪਾ ਦੀ, ਤੇ ਦੋਨਾਂ ਜਣਿਆਂ ਦੀ ਮੈਡੀਸਿਨ ਲੈਣ ਗਏ ਸੀਗੇ। ਤੇ ਉਸ ਤੋਂ ਬਾਅਦ ਮੈਂ ਕੋਈ ਵੀਡੀਓ ਵਗੈਰਾ ਸ਼ੂਟ ਨਹੀਂ ਕੀਤੀ ਕਿਉਂਕਿ ਕਾਫੀ ਲੇਟ ਹੋ ਗਏ ਸੀਗੇ ਤਾਂ ਕਰਕੇ। ਤੇ ਉਸ ਤੋਂ ਬਾਅਦ ਹੁਣ ਨੈਕਸਟ, ਮਤਲਬ ਮਾਰਨਿੰਗ ਹੀ ਆਪਾਂ ਵੀਡੀਓ ਸਟਾਰਟ ਕਰ ਰਹੇ ਹਾਂ। ਤੇ ਅੱਜ ਸੰਡੇ ਆ ਤੇ ਸੀਰਤ ਦੇ ਪਾਪਾ ਗਏ ਆ ਠਾਠ ਤੇ, ਉਹਨਾਂ ਨੇ ਮਰੀਜ਼ ਵਗੈਰਾ ਦੇਖਣੇ ਆ ਹਨਾ, ਜਿਹੜੇ ਮਤਲਬ ਕਿ ਅੱਗੇ ਵੀ ਪੇਸ਼ੈਂਟ ਦੇਖਦੇ ਨੇ, ਮੈਂ ਤੁਹਾਨੂੰ ਕਈ ਵਾਰੀ ਤੁਹਾਨੂੰ ਦੱਸਿਆ। ਤੇ ਉਹਨਾਂ ਨੇ ਪੇਸ਼ੈਂਟ ਵਗੈਰਾ ਦੇਖਣੇ ਸੀਗੇ, ਉਹ ਠਾਠ ਤੇ ਚਲੇ ਗਏ ਨੇ ਭਰੋਵਾਲ। ਤੇ ਆਪਾਂ ਘਰੇ ਹੀ ਆ ਤੇ ਆਪਾਂ ਰੈਡੀ ਵਗੈਰਾ ਹੋ ਗਈਆਂ ਕਿਉਂਕਿ ਅੱਜ ਸੰਡੇ ਆ ਤੇ ਅੱਜ ਆਪਣੇ ਪਿੰਡ ਹੈਗਾ ਨਗਰ ਕੀਰਤਨ। ਤੇ ਨਗਰ ਕੀਰਤਨ ਥੋੜ੍ਹੀ ਦੇਰ 'ਚ ਬਸ ਆਉਣ ਵਾਲਾ ਹੀ ਆ, ਫਿਰ ਤੁਹਾਨੂੰ ਵੀ ਅਸੀਂ ਦਰਸ਼ਨ ਕਰਾਉਂਦੇ ਆ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਨਾਲ, ਠੀਕ ਹੈ ਜੀ।
ਨਹੀਂ, ਨਹੀਂ, ਉਹ ਕਰੀ ਉਹਦੀ ਕਰਕੇ ਲਾਇਆ। ਉਹ ਸੇਕ ਬਹੁਤ ਅੰਦਰ, ਉਹ ਕਹਿੰਦਾ ਆ ਕੇ ਲੱਗੇ ਦਬਾ ਦਬ ਲਵਾਇਆ ਸਾਰਾ ਤਾਂ ਹੀ।
ਹੈਂ? ਪੁੱਤ ਬਹਿ ਲੈਣ ਦੋ ਸੰਗਤ, ਰੁਕ ਜਾ ਹਜੇ।
ਵਰਿੰਦਰ, ਯਾਰ ਸਵਾਲ ਕਰਦੇ। ਮੈਂ ਤਾਂ ਕਹਿੰਦਾ ਬਹਿ ਲੈਣ ਦੇ। ਯਾਰ, ਬੈਠੇ ਥੋੜ੍ਹੀ ਦੀ ਹੁੰਦਾ। ਆਹੋ, ਕਰਦੇ ਫਿਰ ਉਹ ਜਾਂਦੇ ਆ। ਵਾਹਿਗੁਰੂ। ਸਵਾਲ ਤਾਂ ਕਰ ਲੈਂਦੇ ਟਾਈਮ ਵਾਲੇ।
ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੁੱਖਾ ਸਿੰਘ ਖੂਹ ਦੇ ਵਿੱਚ ਖੜ ਕੇ, ਅੱਧਾ ਪਾਣੀ ਆ, ਭਾਈ ਸੁੱਖਾ ਸਿੰਘ ਦੀ ਕਿਸਮਤ ਚੰਗੀ ਨਿਕਲੀ, ਬਚ ਗਿਆ। ਜਿਹਨੂੰ ਗੁਰੂ ਦੇ ਅੱਗੇ ਰੱਖੇ ਹੱਥ, ਉਹ ਦੁਨੀਆ ਤੇ ਬਣ ਸਕਦਾ ਸਮਰੱਥ। ਜਾਮ ਗੁਰੂ ਦੇ ਵੱਲ ਭੱਜੀਦਾ ਜਾਣਾ ਕੀਜੈ, ਜਾਮ ਗੁਰੂ ਦੇ ਵੱਲ ਲੱਖ ਪਾਣੀ।
ਸਾਈਡ ਤੇ।
ਜਿਹਦੇ ਵੱਲ ਗੁਰੂ ਹੋ ਕੇ ਲੱਖਾਂ ਵਾਲਾਂ ਦੀ ਦਾ ਖਰਚਾ।
ਪਿੱਛੇ ਦੇ।
ਉਹ ਜਿਹੜੀ ਜਿਨ੍ਹਾਂ ਨੇ ਕੌਮ ਦੀ ਖਾਤਰ ਕੁਝ ਕਰਨਾ ਹੋਵੇ, ਉਹ ਬੰਦਾ ਕਿਸੇ
ਸਾਈਡ ਹੋ, ਸਾਈਡ।
ਕੋਈ ਨਹੀਂ, ਅਸੀਂ ਪਰਿਵਾਰ ਵਾਲਿਆਂ ਨਾਲ ਗੱਲ ਕਰ ਲਾਂਗੇ। ਪਿੰਡ ਦੇ ਚੰਦ ਬੰਦੇ ਮੰਨ ਗਏ, ਕੋਈ ਨਹੀਂ, ਤੈਨੂੰ ਸਿੱਖੀ ਦੁਬਾਰਾ ਧਾਰਨ ਕਰਾ ਦਾਂਗੇ ਅਸੀਂ ਤੇਰੇ ਪਰਿਵਾਰ ਵਾਲਿਆਂ ਨਾਲ। ਨਕਈ ਮਿਸਲ ਦੇ ਸਰਦਾਰ ਦਾ ਨਾਮ ਸਰਦਾਰ ਸ਼ਾਮ ਸਿੰਘ ਨਾਰਲੀ, ਨਾਰਲੀ ਪਿੰਡ ਵਾਲਾ।
ਸ਼ਾਮ ਦੇ 6 ਵੱਜ ਗਏ ਆ ਤੇ, ਸੌਰੀ, ਤੇ ਮੈਂ ਨਾ ਹੁਣ ਉੱਠੀ ਆ, ਹੋ ਗਏ ਮੈਨੂੰ ਅੱਧਾ ਕੁ ਘੰਟਾ ਉੱਠੀ ਨੂੰ, ਤੇ ਇੰਨਾ ਜ਼ਿਆਦਾ ਬੁਖਾਰ ਹੋਇਆ। 2:30, ਨਹੀਂ, 2:30 ਨਹੀਂ, 3, 3:30 ਵਜੇ ਦੇ ਆਸ-ਪਾਸ ਟਾਈਮ ਸੀ ਨਾ, ਬੁਖਾਰ ਹੋ ਗਿਆ। ਇੰਨੀ ਹੈਡੇਕ, ਇੰਨੀ ਬਾਡੀ ਪੇਨ, ਦੱਸ ਨਹੀਂ ਸਕਦੀ ਮੈਂ ਤੁਹਾਨੂੰ, ਇੰਨਾ ਜ਼ਿਆਦਾ। ਤੇ ਇੱਕਦਮ ਬੁਖਾਰ ਹੋ ਗਿਆ। ਪਹਿਲਾਂ ਮੇਰਾ ਗਲਾ ਦਰਦ ਕਰਦਾ ਸੀ, ਜ਼ੁਕਾਮ ਸੀਗਾ, ਪਤਾ ਨਹੀਂ ਤਾਂ ਮੌਸਮ ਇੱਦਾਂ ਦਾ ਗਾ, ਪਤਾ ਨਹੀਂ ਕੀ ਆ। ਤੇ ਕੁਛ ਖਾਧਾ ਪੀਤਾ ਵੀ ਨਹੀਂ ਹੈਗਾ ਇਹੋ ਜਿਹਾ ਆਪਾਂ ਹਜੇ ਵੀ ਆਪਾਂ ਕਹੀਏ ਵੀ ਚਲੋ ਉਹਦੇ ਕਰਕੇ ਹੋ ਗਿਆ, ਹੈ ਨਾ। ਹੁਣ ਵੀ ਤੁਹਾਨੂੰ ਮੇਰੀ ਆਵਾਜ਼ ਪਤਾ ਲੱਗਦੀ ਹੋਣੀ ਆ, ਆਵਾਜ਼ ਮੇਰੀ ਨਾ ਗਲਾ ਬੈਠਿਆ ਪਿਆ ਵਾ, ਜੇ ਮੈਂ ਬੋਲਦੀ ਹਾਂ ਮੈਨੂੰ ਤਕਲੀਫ ਹੁੰਦੀ ਆ ਥੋੜ੍ਹੀ ਥੋੜ੍ਹੀ, ਦੁਖਦਾ ਗਾ ਇੰਨਾ। ਤੇ ਬਸ ਹੁਣ ਮੈਂ ਲੱਗੀ ਸੀਗੀ ਦਾਲ ਰੱਖਣ ਤੇ ਹਲਕੀ ਜਿਹੀ ਬਣਾਉਣੀ ਆ। ਮੇਰਾ ਜੀਅ ਬਿਲਕੁਲ ਨਹੀਂ ਕਰਦਾ, ਬਿਲਕੁਲ ਮੇਰਾ ਮਨ ਨਹੀਂ ਕਰ ਰਿਹਾ ਵੀ ਮੈਂ ਉੱਠ ਕੇ ਕੋਈ ਕੰਮ ਕਰਾਂ, ਹੈ ਨਾ। ਤੇ ਮੈਂ ਬਸ ਹੁਣ ਦਾਲ ਰੱਖਦੀ ਸੀਗੀ, ਪੀਲੀ ਦਾਲ ਬਣਾਵਾਂਗੀ, ਧੋਵੀਂ ਮੂੰਗੀ। ਮੂੰਗੀ ਮਸਰੀ ਨਹੀਂ ਬਣਾਉਂਦੇ, ਇਕੱਲੀ ਧੋਵੀਂ ਮੂੰਗੀ ਬਣਾਉਂਗੀ, ਮਤਲਬ ਮਸਰੀ ਨਹੀਂ ਐਡ ਕਰਦੀ। ਤੇ ਉਸ ਤੋਂ ਪਹਿਲਾਂ ਦੇਖਦੀ ਹਾਂ, ਮੇਰਾ ਇਰਾਦਾ ਗਾ ਵੀ ਮੈਂ ਪਹਿਲਾਂ ਗਰਮ ਪਾਣੀ ਨਾਲ ਨਾ ਗਰਾਰੇ ਕਰ ਲਾਂ, ਗਲਾ ਬਹੁਤ ਜ਼ਿਆਦਾ ਦਰਦ ਕਰ ਰਿਹਾ। ਤੇ ਮੈਂ ਸੁੱਟਣ ਜਾ ਰਹੀ ਸੀ ਛਿਲਕੇ, ਇਹ ਦੁਪਹਿਰੇ ਮਾਮੀ ਜੀ ਉਹਨਾਂ ਨੇ ਕੇਲੇ ਖਾਧੇ ਸੀ, ਕਿਸੇ ਨੇ ਹੋਰ ਵੀ ਅੰਦਰ ਮੇਰੇ ਖਿਆਲ 'ਚ, ਮਾਮੀ ਜੀ ਉਹਨਾਂ ਨੇ ਨਹੀਂ, ਜਿਹੜੇ ਬਾਬਾ ਜੀ ਬੈਠੇ ਸੀਗੇ ਅੰਦਰ, ਅੱਜ ਨਗਰ ਕੀਰਤਨ ਆਇਆ ਸੀ, ਉਹਨਾਂ ਨੇ ਚਾਹ ਪਾਣੀ ਪੀਤਾ ਤੇ ਮੈਨੂੰ ਲੱਗਦਾ ਉਹਨਾਂ 'ਚੋਂ ਕਿਸੇ ਨੇ ਪ੍ਰਸ਼ਾਦ, ਕੇਲਿਆਂ ਦਾ ਪ੍ਰਸ਼ਾਦ ਵੰਡਿਆ ਸੀਗਾ ਤੇ ਸ਼ਾਇਦ ਉਹ ਸੀਗੇ ਉਹ ਖਾਧੇ ਸੀਗੇ ਤੇ ਉਹ ਮੈਂ ਛਿੱਲ ਕੇ ਸੁੱਟ ਕੇ ਆਈ ਸੀ, ਬਾਹਰ ਪਏ ਸੀ ਅੰਦਰ, ਚੱਕ ਕੇ ਹੁਣ ਸੁੱਟ ਕੇ ਆਈ, ਕਿਉਂਕਿ ਫਿਰ ਕੀੜੀਆਂ ਲੱਗਦੀਆਂ ਮਿੱਠੇ ਨੂੰ, ਹਨਾ। ਛਿਲਕੇ ਤਾਂ ਮਿੱਠੇ ਹੀ ਆ। ਤੇ ਚਲੋ ਜੀ, ਇਹ ਹਨੇਰਾ ਪੈ ਜਾਂਦਾ। ਹਾਂ, ਤੇ ਚਲੋ ਜੀ, ਰੱਖ ਦਈਏ ਦਾਲ ਵਗੈਰਾ, ਫਿਰ ਮਿਲਦੀ ਹਾਂ ਮੈਂ ਤੁਹਾਨੂੰ ਅੱਗੇ। ਤੜਕਾ ਲਾ ਰਹੇ ਸੀ ਬਸ ਆਪਾਂ ਦਾਲ ਨੂੰ, ਤੇ ਦਾਲ ਮੈਂ ਇੱਧਰ ਬਣਾਤੀ ਤੇ ਟਮਾਟਰ, ਲਸਣ ਦੀਆਂ ਹਰੀਆਂ ਵਾਲੀਆਂ ਭੂਕਾਂ ਕਹਿ ਦਿੰਦੇ ਆ ਇਹਨੂੰ। ਤੇ ਬਸ ਤੜਕਾ ਲਾ ਲਈਏ। ਆਟਾ ਵੀ ਗੁੰਨ ਕੇ ਰੱਖਤਾ, ਦੁੱਧ ਵੀ ਉਬਾਲਤਾ। ਕੀ ਹੋ ਗਿਆ? ਕਾਹਤੋਂ ਰੋਇਆ? ਓਵਰ ਐਕਟਿੰਗ ਦੀ ਦੁਕਾਨ ਆ ਇਹ, ਐਕਟਿੰਗ ਦੀ ਦੁਕਾਨ ਆ ਇਹ।
ਕੀ ਕਰਦਾ ਸੀ? ਕੀ ਖੇਡਦਾ ਸੀਗਾ?
ਕੀ ਉਹਦੇ ਵਿਚਾਰੇ ਦੀ ਚੁੰਡੀ ਜਿਹੀ ਫੇਰ ਕਰਤੀ ਖੋਲ੍ਹ ਕੇ।
ਉਹ ਮੈਂ ਆਏ ਸਾਈਡਣੇ ਜੇ ਲੂੰਡੀਆਂ ਜਿਹੀ ਕੀਤੀ ਨਾ, ਉਹ ਖੋਲ੍ਹ ਕੇ ਨਾਲੇ ਤੈਨੂੰ ਹਵਾ ਆ ਜੂਗਾ। ਹੁਣ ਬਿੰਦ ਝੱਟ ਵੈਸੇ ਕੀਤੀ ਸੀਗੀ ਇਹ, ਹੁਣ 2-4 ਮਿੰਟ ਤੱਕ ਖੋਲ੍ਹਦਾ ਇਹ ਮੈਂ।
ਰਹਿਣ ਦੋ ਹੁਣ ਬਿੰਦ ਝੱਟ।
ਹਾਂ, ਬਿੰਦ ਝੱਟ ਆਏਂ ਰੱਖਦੇ, ਕੋਈ ਦੁੱਧ ਦੁੱਧ ਪੀਣਾ ਇਹਨੇ ਤੇ ਫਿਰ ਰਾਤ ਨੂੰ ਪੈਣ ਲੱਗੇ ਤਾਂ ਖੋਲ੍ਹ ਦਾਂਗੇ। ਹੁਣ ਇਹ ਟਰੈਕਟਰ ਟਰੂਕਟਰ ਜੇ ਪਤਾ ਨਹੀਂ ਕੀ ਗੇਮਾਂ ਗੂਮਾਂ ਜਿਹੀਆਂ ਦੇਖਦਾ ਸੀਗਾ ਆਪਦੀਆਂ।
ਚੱਲ ਯਾਰ, ਮੈਂ ਤਾਂ, ਤੁਸੀਂ ਖੇਡੋ, ਮੈਂ ਤਾਂ ਆਪਦਾ ਉਹ ਕਰਦੀ ਹਾਂ, ਦਵਾਈ ਦਵੂਈ ਲਵਾਂ।
ਤੇ ਮੈਂ ਉਹਨੂੰ ਖਿਡਾਉਣਾ ਪਹਿਲਾਂ।
ਹਾਂਜੀ, ਕੰਮ ਧੰਦੇ ਆਪਾਂ ਸਾਰੇ ਖਤਮ ਕਰ ਲਏ ਤੇ ਪਰ ਬਾਡੀ ਮੇਰੀ ਸਾਥ ਹੀ ਨਹੀਂ ਦੇ ਰਹੀ। ਬਹੁਤ ਮੈਨੂੰ ਜ਼ਿਆਦਾ ਨਾ ਥਕਾਵਟ ਹੋਈ ਪਈ ਆ। ਟਾਈਮ ਮੈਨੂੰ ਲੱਗਦਾ 9:45 ਦਾ ਵਾ, 9:45 ਹੋ ਗਏ, ਕਾਫੀ ਲੇਟ ਹੋਏ ਪਏ ਆ ਅੱਜ। ਅੱਗੇ ਇਸ ਟਾਈਮ ਸੁੱਤੇ ਪਏ ਹੁੰਦੇ ਆ ਤੇ ਪਰ ਅੱਜ ਮੇਰੀ ਸਿਹਤ ਠੀਕ ਨਹੀਂ ਕਰਕੇ, ਗਲੇ 'ਚ ਖਾਰਸ਼ ਹੋਈ ਜਾਂਦੀ ਆ, ਤੇ ਮੇਰੀ ਸਿਹਤ ਠੀਕ ਨਾ ਹੋਣ ਕਰਕੇ ਹੈ ਨਾ, ਮਤਲਬ ਸਾਰੇ ਕੰਮ ਲੇਟ ਆ। ਮੇਰਾ ਦਿਲ ਹੀ ਨਹੀਂ ਕਰਦਾ ਕੋਈ ਕੰਮ ਕਰਨ ਨੂੰ। ਮਾੜਾ ਜਿਹਾ ਕੰਮ ਕਰਦੀ ਹਾਂ, ਮੈਂ ਬਹਿ ਜਾਂਦੀ ਹਾਂ, ਇੱਕ ਕੰਮ ਕਰਦੀ ਹਾਂ, ਮੈਂ ਬਹਿ ਜਾਂਦੀ ਹਾਂ, ਕਿਉਂਕਿ ਥਕਾਵਟ ਹੋਈ ਪਈ ਆ। ਤੇ ਬਾਕੀ ਗਲੇ ਤੋਂ ਤੁਹਾਨੂੰ ਪਤਾ ਲੱਗਦਾ ਹੀ ਹੋਣਾ ਵਾ ਵੀ ਕਿੰਨਾ ਕੁ ਬੁਰਾ ਹਾਲ ਹੋਇਆ ਪਿਆ ਗਾ, ਦੱਸ ਨਹੀਂ ਸਕਦੀ ਕਿੰਨਾ ਜ਼ਿਆਦਾ ਦਰਦ ਕਰ ਰਿਹਾ ਮੇਰਾ ਗਲਾ ਇਸ ਟਾਈਮ। ਤੇ ਚਲੋ ਕੋਈ ਨਾ, ਮੈਡੀਸਿਨ ਆਪਾਂ ਲੈ ਆਂਦੀ ਆ। ਸੀਰਤ ਦੇ ਪਾਪਾ ਆ ਗਏ ਸੀਗੇ ਠਾਠ ਤੋਂ 7 ਕੁ ਵਜੇ, 7:15 ਦੇ ਨੇੜੇ। ਉਸ ਤੋਂ ਬਾਅਦ ਮੈਡੀਸਿਨ ਲੈਣ ਗਏ ਤੇ ਲੇਟ ਹੋ ਗਏ ਆ, ਤੇ ਆ ਕੇ ਸਾਰਾ ਕੰਮ ਕੀਤਾ, ਰੋਟੀ ਵਗੈਰਾ ਦਾ ਆ ਕੇ ਹੈ ਨਾ ਕੰਮ ਕੀਤਾ। ਤੇ ਹੁਣ ਬਸ ਰੈਸਟ ਕਰਨੀ ਆ। ਤੇ ਮੈਂ ਤਾਂ ਹੁਣ ਪੈਣਾ ਹੀ ਆ, ਡੋਜ਼ ਲੈ ਕੇ ਇੱਕ ਹੋਰ, ਤੇ ਬਸ ਆਪਾਂ ਤਾਂ ਡਿੱਗਣਾ ਹੀ ਆ। ਮੈਨੂੰ ਤਾਂ ਐਂ ਹੋਇਆ ਪਿਆ ਵੀ ਕਿਹੜਾ ਟਾਈਮ ਹੋਵੇ ਮੈਂ ਪੈ ਜਾਂ, ਤੇ ਸੀਰਤ ਨੂੰ ਆਪੇ ਦੇਖ ਲੈਣਗੇ, ਜੇ ਸੌਣਾ ਹੋਇਆ ਸੀਰਤ ਸੌਂ ਜੂਗੀ।
ਤੇ ਨਹੀਂ ਤਾਂ ਚਲੋ ਆਪ ਹੀ ਦੇਖ ਲੈਣਗੇ। ਤੇ ਬਾਕੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਅੱਜ ਬਾਕੀ ਤੁਸੀਂ ਦੇਖ ਹੀ ਲਿਆ ਬਲੌਗ ਦੇ ਵਿੱਚ, ਕੱਲ੍ਹ ਦੇ ਵੀ ਮਤਲਬ ਵੀਡੀਓ ਸੀਗੀ, ਕੁਛ ਮੈਂ ਐਡ ਕੀਤੀ ਹੋਈ। ਕੱਲ੍ਹ ਵੀ ਮੈਡੀਸਿਨ ਲੈਣ ਗਏ ਹੋਏ ਸੀ ਦੋਨਾਂ ਦੀ, ਪਿਓ ਧੀ ਦੀ। ਤੇ ਅੱਜ ਸਵੇਰ ਦੀ ਹਲਕੇ ਫੁਲਕੇ ਕੰਮ ਤੇ ਉਸ ਤੋਂ ਬਾਅਦ ਚਲੋ ਬਾਬਾ ਜੀ ਆਏ ਤੇ ਫਿਰ ਆਪਦੀ ਸਿਹਤ ਡਾਊਨ, ਤੇ ਚਲੋ ਜੀ ਬਸ ਐਂ ਅੱਜ ਦਾ ਦਿਨ ਲੰਘ ਗਿਆ। ਤੇ ਬਾਕੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ, ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਬਾਕੀ ਜੇ ਸਿਹਤ ਠੀਕ ਰਹੀ ਤਾਂ ਜ਼ਰੂਰ ਆਪਾਂ ਹੋਰ ਵੀਡੀਓ ਮੈਂ ਸ਼ੂਟ ਕਰ ਲੂੰਗੀ, ਹੈ ਨਾ, ਡੇਲੀ ਰੂਟੀਨ ਦੀ। ਤੇ ਜੇ ਸਿਹਤ ਜ਼ਿਆਦਾ ਹੀ ਡਾਊਨ ਹੋਈ ਰਹੀ ਤੇ ਮੈਨੂੰ ਲੱਗਦਾ ਨਹੀਂ ਮੇਰੇ ਕੋਲੋਂ ਸ਼ੂਟ ਹੋਊਗਾ, ਕਿਉਂਕਿ ਮੇਰਾ ਦਿਲ ਹੀ ਨਹੀਂ ਕਰਦਾ ਹੈਗਾ। ਅੱਜ ਦੀ ਵੀਡੀਓ ਅਸੀਂ ਚਲੋ ਕੰਪਲੀਟ ਕਰ ਲਈਏ ਤੇ ਚਲੋ ਜੀ ਵੀਡੀਓ the and ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਓਕੇ ਜੀ, good night, bye, take care.